ਮੋਦੀ ਕੈਬਨਿਟ ਦੀ ਅੱਜ ਸ਼ਾਮ ਪੰਜ ਵਜੇ ਪਹਿਲੀ ਮੀਟਿੰਗ ਹੋਣ ਜਾ ਰਹੀ ਹੈ। ਜਿਉਂ ਤੁਹਾਨੂੰ ਦੱਸ ਦਈਏ, ਬੈਠਕ ਸ਼ਾਮ ਪੰਜ ਵਜੇ ਪ੍ਰਧਾਨ ਮੰਤਰੀ ਨਿਵਾਸ ਤੇ ਹੋਵੇਗੀ। ਮੀਟਿੰਗ ਤੋਂ ਪਹਿਲਾਂ ਮੰਤਰੀਆਂ ਦੇ ਵਿਭਾਗ ਦੀ ਵੰਡ ਵੀ ਕੀਤੀ ਜਾਵੇਗੀ। ਤਾਂ ਫਿਲਹਾਲ ਸੂਤਰਾਂ ਦੇ ਹਵਾਲੇ ਤੇ ਖਬਰ ਸਾਹਮਣੇ ਆ ਰਹੀ ਕਿ ਅਠਾਰਾਂ ਜੂਨ ਤੋਂ ਸੰਸਦ ਦਾ ਸੈਸ਼ਨ ਵੀ ਜਿੱਥੇ ਸ਼ੁਰੂ ਹੋਣ ਜਾ ਰਿਹਾ, ਉੱਥੇ ਰਾਸ਼ਟਰਪਤੀ ਤੋਂ ਸੰਸਦ ਦਾ ਸਾਂਝਾ ਸੈਸ਼ਨ ਬੁਲਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸਪੀਕਰ ਦੀ ਚੋਣ ਵੀਹ ਜੂਨ ਨੂੰ ਹੋ ਸਕਦੀ ਹੈ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੱਲ੍ਹ ਸਹੁੰ ਚੁੱਕੀ ਗਈ ਹੈ। ਤਾਂ ਅੱਜ ਮੋਦੀ ਕੈਬਨਿਟ ਦੀ ਅੱਜ ਸ਼ਾਮ ਪੰਜ ਵਜੇ ਪਹਿਲੀ ਮੀਟਿੰਗ ਹੈ ਤੇ ਇਹ ਬੈਠਕ ਜਿਹੜੀ ਹੈ ਸ਼ਾਮ ਪੰਜ ਵਜੇ ਪ੍ਰਧਾਨ ਮੰਤਰੀ ਨਿਵਾਸ ਤੇ ਹੋਵੇਗੀ। ਮੋਦੀ ਕੈਬਨਿਟ ਦੀ ਅੱਜ ਸ਼ਾਮ ਪੰਜ ਵਜੇ ਪਹਿਲੀ ਮੀਟਿੰਗ ਹੋਣ ਜਾ ਰਹੀ ਹੈ। ਜਿਉਂ ਤੁਹਾਨੂੰ ਦੱਸ ਦਈਏ, ਬੈਠਕ ਸ਼ਾਮ ਪੰਜ ਵਜੇ ਪ੍ਰਧਾਨ ਮੰਤਰੀ ਨਿਵਾਸ ਤੇ ਹੋਵੇਗੀ। ਮੀਟਿੰਗ ਤੋਂ ਪਹਿਲਾਂ ਮੰਤਰੀਆਂ ਦੇ ਵਿਭਾਗ ਦੀ ਵੰਡ ਵੀ ਕੀਤੀ ਜਾਵੇਗੀ। ਤਾਂ ਫਿਲਹਾਲ ਸੂਤਰਾਂ ਦੇ ਹਵਾਲੇ ਤੇ ਖਬਰ ਸਾਹਮਣੇ ਆ ਰਹੀ ਕਿ ਅਠਾਰਾਂ ਜੂਨ ਤੋਂ ਸੰਸਦ ਦਾ ਸੈਸ਼ਨ ਵੀ ਜਿੱਥੇ ਸ਼ੁਰੂ ਹੋਣ ਜਾ ਰਿਹਾ, ਉੱਥੇ ਰਾਸ਼ਟਰਪਤੀ ਤੋਂ ਸੰਸਦ ਦਾ ਸਾਂਝਾ ਸੈਸ਼ਨ ਬੁਲਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸਪੀਕਰ ਦੀ ਚੋਣ ਵੀਹ ਜੂਨ ਨੂੰ ਹੋ ਸਕਦੀ ਹੈ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੱਲ੍ਹ ਸਹੁੰ ਚੁੱਕੀ ਗਈ ਹੈ। ਤਾਂ ਅੱਜ ਮੋਦੀ ਕੈਬਨਿਟ ਦੀ ਅੱਜ ਸ਼ਾਮ ਪੰਜ ਵਜੇ ਪਹਿਲੀ ਮੀਟਿੰਗ ਹੈ ਤੇ ਇਹ ਬੈਠਕ ਜਿਹੜੀ ਹੈ ਸ਼ਾਮ ਪੰਜ ਵਜੇ ਪ੍ਰਧਾਨ ਮੰਤਰੀ ਨਿਵਾਸ ਤੇ ਹੋਵੇਗੀ। ਮੋਦੀ ਕੈਬਨਿਟ ਦੀ ਅੱਜ ਸ਼ਾਮ ਪੰਜ ਵਜੇ ਪਹਿਲੀ ਮੀਟਿੰਗ ਹੋਣ ਜਾ ਰਹੀ ਹੈ। ਜਿਉਂ ਤੁਹਾਨੂੰ ਦੱਸ ਦਈਏ, ਬੈਠਕ ਸ਼ਾਮ ਪੰਜ ਵਜੇ ਪ੍ਰਧਾਨ ਮੰਤਰੀ ਨਿਵਾਸ ਤੇ ਹੋਵੇਗੀ। ਮੀਟਿੰਗ ਤੋਂ ਪਹਿਲਾਂ ਮੰਤਰੀਆਂ ਦੇ ਵਿਭਾਗ ਦੀ ਵੰਡ ਵੀ ਕੀਤੀ ਜਾਵੇਗੀ। ਤਾਂ ਫਿਲਹਾਲ ਸੂਤਰਾਂ ਦੇ ਹਵਾਲੇ ਤੇ ਖਬਰ ਸਾਹਮਣੇ ਆ ਰਹੀ ਕਿ ਅਠਾਰਾਂ ਜੂਨ ਤੋਂ ਸੰਸਦ ਦਾ ਸੈਸ਼ਨ ਵੀ ਜਿੱਥੇ ਸ਼ੁਰੂ ਹੋਣ ਜਾ ਰਿਹਾ, ਉੱਥੇ ਰਾਸ਼ਟਰਪਤੀ ਤੋਂ ਸੰਸਦ ਦਾ ਸਾਂਝਾ ਸੈਸ਼ਨ ਬੁਲਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸਪੀਕਰ ਦੀ ਚੋਣ ਵੀਹ ਜੂਨ ਨੂੰ ਹੋ ਸਕਦੀ ਹੈ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੱਲ੍ਹ ਸਹੁੰ ਚੁੱਕੀ ਗਈ ਹੈ। ਤਾਂ ਅੱਜ ਮੋਦੀ ਕੈਬਨਿਟ ਦੀ ਅੱਜ ਸ਼ਾਮ ਪੰਜ ਵਜੇ ਪਹਿਲੀ ਮੀਟਿੰਗ ਹੈ ਤੇ ਇਹ ਬੈਠਕ ਜਿਹੜੀ ਹੈ ਸ਼ਾਮ ਪੰਜ ਵਜੇ ਪ੍ਰਧਾਨ ਮੰਤਰੀ ਨਿਵਾਸ ਤੇ ਹੋਵੇਗੀ। ਮੋਦੀ ਕੈਬਨਿਟ ਦੀ ਅੱਜ ਸ਼ਾਮ ਪੰਜ ਵਜੇ ਪਹਿਲੀ ਮੀਟਿੰਗ ਹੋਣ ਜਾ ਰਹੀ ਹੈ। ਜਿਉਂ ਤੁਹਾਨੂੰ ਦੱਸ ਦਈਏ, ਬੈਠਕ ਸ਼ਾਮ ਪੰਜ ਵਜੇ ਪ੍ਰਧਾਨ ਮੰਤਰੀ ਨਿਵਾਸ ਤੇ ਹੋਵੇਗੀ। ਮੀਟਿੰਗ ਤੋਂ ਪਹਿਲਾਂ ਮੰਤਰੀਆਂ ਦੇ ਵਿਭਾਗ ਦੀ ਵੰਡ ਵੀ ਕੀਤੀ ਜਾਵੇਗੀ। ਤਾਂ ਫਿਲਹਾਲ ਸੂਤਰਾਂ ਦੇ ਹਵਾਲੇ ਤੇ ਖਬਰ ਸਾਹਮਣੇ ਆ ਰਹੀ ਕਿ ਅਠਾਰਾਂ ਜੂਨ ਤੋਂ ਸੰਸਦ ਦਾ ਸੈਸ਼ਨ ਵੀ ਜਿੱਥੇ ਸ਼ੁਰੂ ਹੋਣ ਜਾ ਰਿਹਾ, ਉੱਥੇ ਰਾਸ਼ਟਰਪਤੀ ਤੋਂ ਸੰਸਦ ਦਾ ਸਾਂਝਾ ਸੈਸ਼ਨ ਬੁਲਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸਪੀਕਰ ਦੀ ਚੋਣ ਵੀਹ ਜੂਨ ਨੂੰ ਹੋ ਸਕਦੀ ਹੈ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੱਲ੍ਹ ਸਹੁੰ ਚੁੱਕੀ ਗਈ ਹੈ। ਤਾਂ ਅੱਜ ਮੋਦੀ ਕੈਬਨਿਟ ਦੀ ਅੱਜ ਸ਼ਾਮ ਪੰਜ ਵਜੇ ਪਹਿਲੀ ਮੀਟਿੰਗ ਹੈ ਤੇ ਇਹ ਬੈਠਕ ਜਿਹੜੀ ਹੈ ਸ਼ਾਮ ਪੰਜ ਵਜੇ ਪ੍ਰਧਾਨ ਮੰਤਰੀ ਨਿਵਾਸ ਤੇ ਹੋਵੇਗੀ।